ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਰਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ ਅਤੇ ਬੜੇ ਪਸ਼ੂ ਪਾਲਕਾਂ ਦੇ ਫੋਨ ਆਉਂਦੇ ਹੈ। ਜਿਹੜੇ ਚਲੰਤ ਮਸਲੇ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ। ਸਰਦੀਆਂ ਦੇ ਮਸਲੇ ਜਿਹੜੇ ਹੁੰਦੇ ਆ, ਇਹ ਜਾਂ ਖੁਰਾਕ ਦੇ ਹੁੰਦੇ ਆ ਜਾਂ ਪ੍ਰਬੰਧਨ ਦੇ ਹੁੰਦੇ ਆ। ਮਤਲਬ ਕਿ ਸਾਂਭ ਸੰਭਾਲ ਵਾਲੇ ਮਸਲੇ ਬਹੁਤ ਜ਼ਿਆਦਾ ਹੁੰਦੇ ਆ ਅਤੇ ਸਹੀ ਖੁਰਾਕ ਵਾਲੇ ਮਸਲੇ ਹੁੰਦੇ ਆ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਵੀ ਲੋਕ FEED ਬਣਾ ਰਹੇ ਆ ਘਰੇ ਜਾਂ ਕਿਸੇ ਫੈਕਟਰੀ ਤੋਂ ਜਾ ਕੇ ਬਣਵਾਉਂਦੇ ਆ, ਧਿਆਨ ਰੱਖੋ ਵੀ ਤੁਸੀਂ 25-30 ਕਿੱਲੋ ਜਾਂ 35 ਕਿੱਲੋ ਤੱਕ ਵੀ ਜਿੱਥੇ ਚੰਗੇ ਪਸ਼ੂ ਨੇ, ਮੱਕੀ ਜ਼ਰੂਰ ਪਾਓ, 10-15 ਕਿੱਲੋ ਬਾਜਰਾ ਜ਼ਰੂਰ ਪਾਓ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। 35-40 ਕਿੱਲੋ ਖਲਾਂ ਵੀ ਪਾਉਣੀਆਂ ਬਹੁਤ ਜ਼ਰੂਰੀ ਹੁੰਦੀਆਂ। ਮੰਨ ਲਓ 'ਚ 15-20% ਸੋਇਆਬੀਨ ਦੀ ਖਲ ਹੋ ਸਕਦੀ ਹੈ, 15-20% ਸਰ੍ਹੋਂ ਦੀ ਖਲ ਵੀ ਹੋ ਸਕਦੀ ਹੈ ਅਤੇ ਥੋੜ੍ਹੀ ਬਹੁਤੀ ਤੁਸੀਂ ਜਿਹੜੀ ਹੈਗੀ ਵੜੇਵੇਂ ਵੀ 5-7 ਕਿੱਲੋ ਪਾ ਸਕਦੇ ਹੋ। ਅਤੇ ਇਹ ਜ਼ਰੂਰੀ ਮੇਨ ਚੀਜ਼ਾਂ ਇਹ ਹੈ। ਬਾਕੀ ਚੋਕਰ ਹੈ, ਛੋਲਿਆਂ ਦਾ ਛਿਲਕਾ ਹੈ, ਸੋਇਆਬੀਨ ਦਾ ਛਿਲਕਾ ਜਿਹੜਾ ਬਚ ਗਿਆ 15-20% ਉਹ ਪਾ ਕੇ 100 ਪੂਰਾ ਹੋ ਜਾਂਦਾ ਆਪਣਾ। ਸ਼ੀਰਾ ਜਿਹੜਾ ਹੈਗਾ, ਇਹਦੇ ਬਾਰੇ ਬਹੁਤ ਲੋਕ ਸਵਾਲ ਪੁੱਛਦੇ ਆ। ਸ਼ੀਰਾ ਕੋਈ ਵੀ ਪੂਰੀ ਮਾਤਰਾ 'ਚ ਪਾਉਂਦਾ ਨਹੀਂ ਹੈਗਾ, ਇਹਦੇ ਬਾਰੇ ਮੈਂ ਬਹੁਤ ਵਾਰ ਪਹਿਲਾਂ ਵੀ ਕਿਹਾ। ਸਰਦੀਆਂ ਦੇ ਵਿੱਚ FEED ਦੇ ਵਿੱਚ 7 ਤੋਂ 8% ਜਾਂ 10% ਤੱਕ ਵੀ ਸ਼ੀਰਾ ਪਾਇਆ ਜਾ ਸਕਦਾ ਹੈ। ਇਹਦਾ ਮਤਲਬ ਕੀ ਹੋਇਆ ਵੀ ਜਿਹੜਾ ਪਸ਼ੂ 10 ਕਿੱਲੋ FEED ਖਾਂਦਾ, ਉਹਨੂੰ 1 ਕਿੱਲੋ ਸ਼ੀਰਾ ਜਾਣਾ ਹੈ। 1 ਕਿੱਲੋ ਸ਼ੀਰੇ 'ਚ ਮਸਾਂ 500-600 ਗ੍ਰਾਮ ਤੋਂ ਵੱਧ ਗੁੜ ਸ਼ੱਕਰ ਜਿਹੜਾ ਵੀ ਉਹਦਾ ਅਸਰ ਹੈ, ਇੱਦੂ ਵੱਧ ਨਹੀਂ ਹੁੰਦਾ। ਸੋ ਕੁਛ ਵੀ ਨਹੀਂ ਬਣਦਾ ਆਪਾਂ 10 ਕਿੱਲੋ ਵਾਲੇ ਪਸ਼ੂ ਦੇ ਹਿਸਾਬ ਨਾਲ ਲਾਈਏ। ਸੋ ਇਹ ਪਾਉਣਾ ਜ਼ਰੂਰੀ ਹੈ। ਬਾਕੀ ਕੀ ਹੈ, ਬਾਈਪਾਸ ਫੈਟ ਜਿਹੜੀ ਹੈਗੀ ਉਹ ਬਹੁਤ ਜ਼ਰੂਰੀ ਹੈ, ਉਹਦਾ ਧਿਆਨ ਰੱਖੋ। 200-300 ਗ੍ਰਾਮ ਬਾਈਪਾਸ ਫੈਟ ਪਸ਼ੂ ਨੂੰ ਪਾਓ, ਇਹ ਬਹੁਤ ਜ਼ਰੂਰੀ ਹੈ। 2 ਤੋਂ 3 ਕਿੱਲੋ ਤੁਸੀਂ ਕੁਆਂਟਲ FEED 'ਚ ਵੀ ਪਾ ਸਕਦੇ ਹੋ। ਔਰ ਡੇਅਰੀ ਪ੍ਰੀਮਿਕਸ ਜਿਹੜਾ ਹੈਗਾ, ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਗੱਲਾਂ ਕਰਾਂਗੇ। 10 ਲੀਟਰ ਦੁੱਧ ਵਾਲੇ ਪਸ਼ੂ ਨੂੰ ਵੀ 100 ਤੋਂ 150 ਗ੍ਰਾਮ ਪਾਓ। ਜਿਹੜਾ 20, 25, 30 ਲੀਟਰ ਵਾਲਾ ਪਸ਼ੂ ਹੈ, ਉਹਨੂੰ ਤੁਸੀਂ 250-300 ਗ੍ਰਾਮ ਪਾਓ। ਇਹ ਜਿਹੜੇ ਕੰਪਨੀਆਂ ਨੇ ਕਿਹਾ ਨਾ ਵੀ 25, 30 ਗ੍ਰਾਮ, 40 ਗ੍ਰਾਮ, 50 ਗ੍ਰਾਮ ਪਾਓ, ਕੁਛ ਨਹੀਂ ਹੈਗਾ ਇਹਦੇ ਵਿੱਚ, ਇਹ ਗੱਲਾਂ ਬਾਤਾਂ 'ਚ ਕੋਈ ਦਮ ਨਹੀਂ। ਆਪਾਂ 250-300 ਗ੍ਰਾਮ ਪਾਓ। 300, 350 ਰੁਪਏ ਜੇ ਕਿੱਲੋ ਵੀ ਹੋਵੇ ਤਾਂ 100 ਰੁਪਏ ਦਾ ਪੈਣਾ ਇਹ ਰੋਜ਼ ਦਾ। ਪਰ ਇਹ 100 ਰੁਪਏ ਦਾ ਜਿਹੜਾ ਹੈਗਾ ਤੁਹਾਡੇ ਪੂਰੇ ਖਰਚੇ ਮੋੜੂਗਾ, ਆਪਦਾ ਮੁੱਲ ਮੋੜੂਗਾ, ਬਿਮਾਰੀਆਂ ਤੋਂ ਬਚਾਊਗਾ, ਪਸ਼ੂ ਦੁੱਧ ਬਣਿਆ ਰਹੂਗਾ ਸਹੀ। ਅੱਗੇ ਆਪਾਂ ਹੁਣ ਪਸ਼ੂ ਗੱਭਣ ਕਰਾਉਣੇ ਆ, ਪਸ਼ੂ ਦੀ ਗੱਭਣ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ, ਪਸ਼ੂ ਮੈਸਟਾਈਟਸ ਤੋਂ ਬਚਿਆ ਰਹਿੰਦਾ। ਪਰ ਇਹਦੇ ਨਾਲ ਦੋ ਗੱਲਾਂ ਹੋਰ ਜ਼ਰੂਰੀ ਨੇ ਜਿਹੜੀਆਂ, ਉਹ 'ਚ ਕੀ ਹੈ ਵੀ ਪਸ਼ੂਆਂ ਦਾ ਨਾ ਟੈਂਪਰੇਚਰ ਬੜਾ ਘੱਟ ਰਿਹਾ। ਬੜੇ ਲੋਕਾਂ ਦੇ ਮੈਨੂੰ ਫੋਨ ਆਉਂਦੇ ਆ, ਦੋ ਗੱਲਾਂ ਉਹ 'ਚ ਧਿਆਨ ਰੱਖਣਾ। ਪਹਿਲੀ ਗੱਲ ਤਾਂ ਇਹ ਹੈ ਵੀ ਜਿਹਦਾ ਟੈਂਪਰੇਚਰ ਡਾਊਨ ਜਾ ਰਿਹਾ ਨਾ, ਪਸ਼ੂ ਦੇ ਕੰਬਲ ਵਗੈਰਾ ਉਹ ਬਹੁਤ ਜ਼ਰੂਰੀ ਹੈ ਪਾਉਣਾ, ਉੱਤੇ ਪਰਾਲੀ ਥੱਲੇ ਪਾਉਣੀ ਜ਼ਰੂਰੀ ਹੈ, ਪਰਾਲੀ ਦੇ ਬੰਡਲ ਉਹਦੇ ਆਲੇ ਦੁਆਲੇ ਲਾਓ। ਜਿਹੜੀ ਲੋਕ ਗਲਤੀ ਕਰ ਰਹੇ ਉਹ ਹੀਟਰ ਨਹੀਂ ਲਾ ਰਹੇ ਲੋਕ। ਅਸੀਂ ਟੀਕੇ ਲਵਾਈ ਜਾਂਦੇ ਹਾਂ, ਮਤਲਬ ਕਿ 2-200, 4-400 ਰੁਪਏ ਦੇ ਟੀਕੇ ਲਵਾਈ ਜਾਂਦੇ। ਜਿਹੜਾ ਹੀਟਰ ਸਾਡਾ 200-400, 500 ਰੁਪਏ ਦਾ ਆਉਣਾ ਹੈਗਾ, ਜਿਹੜਾ ਪੂਰੀ ਸਰਦੀ ਕੱਢ ਜਾਣਾ, ਉਹ ਅਸੀਂ ਨਹੀਂ ਲਾਉਂਦੇ ਹੈਗੇ। ਹੀਟਰ ਤੋਂ ਬਿਨਾਂ ਟੈਂਪਰੇਚਰ ਅਪ ਨਹੀਂ ਹੋਣਾ। ਮੇਰੇ ਨਾਲ ਕਈ ਬੰਦੇ ਬਹਿਸ ਕਰਨ ਲੱਗ ਜਾਂਦੇ ਇਸ ਗੱਲ 'ਤੇ ਵੀ ਜੀ ਆਹ ਟੀਕਾ ਲਾ ਲਿਆ, ਉਹ ਲਾ ਲਿਆ, ਆਹ ਲਾ ਲਿਆ। ਜੇ ਮੈਂ ਕਹਿੰਦਾ ਹੀਟਰ ਲਾਓ, ਬਾਈ ਜੀ ਧੂਣੀ ਕੀਤੀ ਹੋਈ, ਧੂਣੀ ਨਾਲ ਧੂੰਆਂ ਹੋਣਾ, ਹੀਟਰ ਨਾਲ ਸੇਕ ਆਉਣਾ। ਇਹ ਵੱਡੀ ਗਲਤੀ ਹੈ ਜਿਹੜੀ ਲੋਕ ਵਾਰ-ਵਾਰ ਕਰ ਰਹੇ। ਜਿਹੜੇ ਕੱਟੇ ਵੱਛੀਆਂ ਹੈਗੀਆਂ ਆਪਣੇ, ਜਿਨ੍ਹਾਂ ਦੀ ਲੱਤਾਂ ਖੜ੍ਹ ਜਾਂਦੀਆਂ, ਉਹਨਾਂ ਨੂੰ ਵੀ ਅਸੀਂ ਇਹੀ ਕਰਦੇ ਹਾਂ, ਅਸੀਂ ਟੀਕੇ ਲਵਾਉਂਦੇ ਰਹਿੰਦੇ ਹਾਂ। ਟੀਕਿਆਂ ਨਾਲ ਕੁਛ ਨਹੀਂ ਹੋਣਾ, ਉਹਨਾਂ ਨੂੰ ਗੁੜ ਸ਼ੱਕਰ ਦਿਓ, ਕੋਈ ਵੀ ਜਿਹੜਾ ਮਲਟੀਵਿਟਾਮਿਨ ਟੌਨਿਕ ਹੈ ਉਹ ਦੇ ਸਕਦੇ ਹੋ। ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਇੱਕ ਚਮਚਾ ਰੋਜ਼ ਦਾ ਦੇ ਸਕਦੇ ਹੋ ਉਹਨਾਂ ਨੂੰ, ਕੱਟੀਆਂ ਵੱਛੀਆਂ ਦੀ ਉਮਰ ਦੇ ਹਿਸਾਬ ਨਾਲ 20-25 ਗ੍ਰਾਮ ਦੇ ਸਕਦੇ ਹੋ। ਪਰ ਮੇਨ ਇਹ ਹੈ ਉਹਨਾਂ ਨੂੰ ਠੰਡ ਤੋਂ ਬਚਾਉਣਾ ਜ਼ਰੂਰੀ ਹੈ। ਉਹਦੇ ਵਾਸਤੇ ਉਹੀ ਥੱਲੇ ਪਰਾਲੀ ਅਤੇ ਉੱਪਰ ਹੀਟਰ ਲਾਉਣਾ ਜ਼ਰੂਰੀ ਹੈ। ਇਹ ਨਹੀਂ ਠੀਕ ਹੋਣ ਵਾਲੇ ਮਸਲੇ, ਜਿੰਨੇ ਮਰਜ਼ੀ ਤੁਸੀਂ ਬੋਤਲਾਂ ਲਵਾਈ ਚਲੋ। ਬੋਤਲਾਂ ਠੀਕ ਹੈ ਕੈਲਸ਼ੀਅਮ ਦੀਆਂ ਜਾਂ ਹੋਰ ਫਾਸਫੋਰਸ ਦੀਆਂ ਜਾਂ ਮੈਗਨੀਸ਼ੀਅਮ ਦੀਆਂ, ਉਹ ਬਾਅਦ 'ਚ ਕੰਮ ਕਰਨਗੀਆਂ। ਝੋਟੀਆਂ ਬੈੜੀਆਂ ਜਿਹੜੀਆਂ ਹੈਗੀਆਂ ਉਹਨਾਂ ਵਾਸਤੇ ਬਹੁਤ ਵਧੀਆ ਸਮਾਂ ਹੁੰਦਾ ਉਹਨਾਂ ਨੂੰ ਗੱਭਣ ਕਰਾਉਣ ਦਾ। ਇਹ ਓਵਰਆਲ ਹੀ ਸਮਾਂ ਬਹੁਤ ਵਧੀਆ। ਧਿਆਨ ਰੱਖੋ ਵੀ ਜਿਹੜੀ ਤੁਹਾਡੀ ਝੋਟੀ ਬੈੜੀ ਹੈਗੀ, ਜਿਹੜੀ ਤੁਹਾਡੀ ਤਿਆਰ ਹੈ, ਉਹਨੂੰ 4-5 ਕਿੱਲੋ ਹੀਫਰ FEED ਰੋਜ਼ ਦੀ ਪੈਣੀ ਚਾਹੀਦੀ ਹੈ, ਜਿਹਦੇ ਵਿੱਚ 3% ਦੇ ਹਿਸਾਬ ਨਾਲ ਘੱਟੋ ਘੱਟ ਜਿਹੜਾ ਹੈਗਾ ਡੇਅਰੀ ਪ੍ਰੀਮਿਕਸ ਪਾਇਆ ਹੋਵੇ। ਮੰਨ ਲਓ ਜੇ ਤੁਸੀਂ ਘਰ ਦੀ FEED ਪਾ ਰਹੇ ਹੋ, ਜੇ ਆਪਾਂ ਕਹਿ ਦਿੰਦੇ ਹਾਂ ਵੀ 1.5 ਕਿੱਲੋ ਮੱਕੀ ਪਾ ਲਓ, 1.5 ਕਿੱਲੋ ਸਰ੍ਹੋਂ ਦੀ ਖਲ ਪਾ ਲਓ ਅਤੇ ਕਿੱਲੋ ਉਹਨੂੰ ਸੋਇਆਬੀਨ ਦੀ ਖਲ ਪਾ ਲਓ, 4-4.5 ਕਿੱਲੋ ਬਣ ਗਿਆ। ਅੱਧਾ ਕਿੱਲੋ ਚੋਕਰ ਵੀ ਵਿੱਚ ਪਾ ਸਕਦੇ ਹੋ। ਉਹਨੂੰ 100 ਗ੍ਰਾਮ ਬਫਰ ਘੱਟੋ ਘੱਟ, 100 ਤੋਂ 150 ਗ੍ਰਾਮ ਡੇਅਰੀ ਪ੍ਰੀਮਿਕਸ ਅਤੇ 50 ਗ੍ਰਾਮ ਟੌਕਸਿਨ ਬਾਈਂਡਰ, 25 ਗ੍ਰਾਮ ਕਾਲਾ ਨਮਕ। ਮੈਂ ਦੁਬਾਰਾ ਦੱਸ ਦਿੰਦਾ, ਇਹ 'ਚ 1.5 ਕਿੱਲੋ ਮੱਕੀ ਹੈ, 1.5 ਕਿੱਲੋ ਤੁਸੀਂ ਸਰ੍ਹੋਂ ਦੀ ਖਲ ਪਾਉਣੀ ਹੈ, ਕਿੱਲੋ ਤੁਸੀਂ ਸੋਇਆਬੀਨ ਦੀ ਖਲ ਪਾ ਲਓ, ਅੱਧਾ ਕਿੱਲੋ ਤੋਂ ਕਿੱਲੋ ਚੋਕਰ ਪਾ ਲਓ ਔਰ 100 ਤੋਂ 150 ਗ੍ਰਾਮ ਜਿਹੜਾ ਹੈਗਾ ਵਧੀਆ ਕੁਆਲਿਟੀ ਦਾ dairy premix, 100 gram buffer, 50 gram toxin binder ਅਤੇ 25 ਗ੍ਰਾਮ ਕਾਲਾ ਨਮਕ, ਇਹ ਪਾਓ। ਦੇਖੋ ਝੋਟੀ ਬੈੜੀ ਤਾਂ ਗੱਲ ਇਹ ਹੈ ਵੀ ਜੇ ਨਾ ਰਹੂ, ਉਹ ਹੈ ਤਾਂ 15-20 ਹਜ਼ਾਰ ਦੀ ਹੈ, ਫਿਰ ਜੇ ਕੱਟਿਆਂ ਵਾਲਿਆਂ ਨੂੰ ਫੜਾਉਣੀ ਪਈ। ਦੇਖੋ ਬੈੜੀਆਂ ਤਾਂ ਜਿਹੜੀਆਂ ਹੈਗੀਆਂ ਨਾ, ਗਊਸ਼ਾਲਾ ਛੱਡਣ ਵਾਸਤੇ ਸਾਨੂੰ 5000 ਰੁਪਇਆ ਦੇ ਕੇ ਆਉਣਾ ਪੈਂਦਾ ਅਤੇ 2000 ਰੁਪਇਆ ਟੈਂਪੂ ਵਾਲਾ ਲੈਂਦਾ। ਇਹ ਬਹੁਤ ਵੱਡਾ ਮਸਲਾ, ਮੈਂ ਲੋਕਾਂ ਨੂੰ ਵਾਰ-ਵਾਰ ਦੱਸਦਾ ਵੀ ਇਹ ਗਲਤੀਆਂ ਅਸੀਂ ਕਰਨੀਆਂ ਬੰਦ ਕਰੀਏ। ਝੋਟੀ ਬੈੜੀ ਸਾਡੀ ਲੱਖ ਰੁਪਈਏ 'ਚ ਹੀ ਤਿਆਰ ਹੋਣੀ ਹੈ।
ਲੱਖ ਰੁਪਏ ਤੋਂ ਉੱਪਰ ਹੀ ਲੱਗ ਜਾਂਦਾ ਝੋਟੀ ਦਾ ਤਾਂ। ਪਰ ਗੱਲ ਇਹ ਹੈ, ਜਿਹੜੀ ਤੁਸੀਂ ਇੱਦਾਂ ਤਿਆਰ ਕਰੋਗੇ, ਜਿਹਨੂੰ ਤੁਸੀਂ 10 ਥੈਲੇ ਹੀਪਰ FEED ਦੇ ਖਵਾਓਗੇ, ਉਹ ਤੁਹਾਡੇ ਸੂਏ ਵੀ 5-7 ਦੇ ਕੇ ਜਾਊਗੀ। ਮੇਨ ਗੱਲ ਇਹ ਹੈ ਵੀ ਜੇ ਨਾ ਉਹਨੇ ਸੂਏ ਦਿੱਤੇ ਤਾਂ ਫਿਰ ਦੇਖੋ ਕੀ ਬਣਨਾ ਉਹਦਾ। ਇਸ ਕਰਕੇ ਹੀਫਰ FEED ਹੀ ਹੱਲ ਹੈ, ਕੋਈ ਪਾਊਡਰ ਪੂਡਰ ਦੇ ਕੋਈ ਹੱਲ ਨਹੀਂ। ਇਹ ਜਿਹੜੇ ਪਾਊਡਰ ਆਪਾਂ ਦੱਸਿਆ, ਇਹ ਜ਼ਰੂਰੀ ਖੁਰਾਕ ਹੈ, ਇਹ 'ਚੋਂ ਕੋਈ ਵੀ ਦਵਾਈ ਨਹੀਂ ਹੈਗੀ। ਸੋ ਇਹ ਚੀਜ਼ਾਂ ਦੇਣੀਆਂ ਯਕੀਨੀ ਬਣਾਓ। ਦੂਜੀ ਗੱਲ ਇਹ ਹੈ ਵੀ ਜਿਹੜੇ ਵੀ ਅੱਜ ਕੱਲ੍ਹ ਟੀਕੇ ਭਰਾ ਰਹੇ ਆ ਵੀਰ, ਉਹ ਧਿਆਨ ਰੱਖੋ ਦੋ ਗੱਲਾਂ ਦਾ ਜ਼ਰੂਰੀ। ਪਹਿਲੀ ਗੱਲ ਇਹ ਹੈ ਵੀ ਜਿਹੜੇ ਪਸ਼ੂ ਦਾ ਟੈਂਪਰੇਚਰ ਡਾਊਨ ਹੈ ਟੀਕਾ ਭਰਾਉਣ ਲੱਗੇ, ਉਹਨੇ ਗੱਭਣ ਹੋਣ ਦੇ ਚਾਂਸ ਉਹਦੇ ਬਹੁਤ ਘੱਟ ਜਾਂਦੇ ਆ। ਸੋ ਉਹਨੂੰ ਗੁੜ ਸ਼ੱਕਰ ਦਿਓ ਜ਼ਰੂਰ, ਨਾਲ ਉਹਨੂੰ ਅੰਦਰ ਠੰਡੀ ਜਗ੍ਹਾ 'ਤੇ ਜੇ ਬੰਨਿਆ ਹੋਇਆ ਤਾਂ ਬੜਾ ਖਤਰਨਾਕ ਉੱਥੇ ਉਹਦਾ, ਕਿਉਂਕਿ ਟੈਂਪਰੇਚਰ ਡਾਊਨ ਆ, ਉਹਦੇ ਥੱਲੇ ਪਰਾਲੀ ਪਾ ਕੇ ਹੀਟਰ ਲਾਓ। ਅਤੇ ਜਿਹੜੇ ਪਾਣੀ 'ਚ ਆਪਾਂ ਟੀਕਾ ਕੱਢ ਕੇ ਰੱਖਦੇ ਹਾਂ, ਜਦੋਂ ਟੀਕਾ ਕੱਢਦੇ ਹਾਂ ਸਿਲੰਡਰ 'ਚੋਂ, ਤੁਹਾਡਾ ਡਾਕਟਰ ਕੱਢਦਾ, ਉਹ ਪਾਣੀ ਕੋਸਾ ਹੋਵੇ। ਇਹ ਪਾਣੀ ਕੋਸਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਜੇ ਉਹ ਪਾਣੀ ਜ਼ਿਆਦਾ ਠੰਡਾ ਹੈ ਜਾਂ ਗਰਮ ਹੈ ਜ਼ਿਆਦਾ, ਤਾਂ ਉਹਦੇ ਵਿੱਚ ਟੀਕੇ ਦਾ ਅਸਰ ਕਈ ਵਾਰੀ ਉਸ ਪਾਣੀ 'ਚ ਹੀ ਖਤਮ ਹੋ ਜਾਂਦਾ। ਅਸੀਂ ਬਹੁਤ ਕੁਛ ਕਰਦੇ ਹਾਂ, ਟੀਕੇ ਬਾਹਰਲੇ ਮੰਗਵਾ ਲਏ, ਅਸੀਂ ਸੈਕਸੀਮਨ ਮੰਗਵਾ ਲਿਆ, ਪਰ ਅਸੀਂ ਪਾਣੀ ਕੋਸਾ ਕਰਕੇ ਨਹੀਂ ਦਿੰਦੇ ਹੈਗੇ। ਜਦੋਂ ਵੀ ਟੀਕਾ ਭਰਾਉਣਾ, ਪਾਣੀ ਕੋਸਾ ਕਰਕੇ ਡਾਕਟਰ ਨੂੰ ਦਿਓ ਤਾਂ ਕਿ ਟੀਕਾ ਤੁਹਾਡਾ ਸਹੀ ਸਲਾਮਤ ਭਰਿਆ ਜਾਵੇ। ਔਰ ਦੂਜੀ ਗੱਲ, ਇਸ ਮੌਸਮ ਦੇ ਵਿੱਚ ਕੀ ਹੁੰਦਾ, ਹੀਟ ਅਕਸਰ ਲੰਬੀ ਹੋ ਜਾਂਦੀ ਹੈ ਪਸ਼ੂਆਂ ਦੀ। ਸੋ 2 ਵਾਰੀ ਜਾਂ 3 ਵਾਰੀ ਟੀਕਾ ਭਰਾਓ, ਜਾਂ ਫਿਰ ਇਹ ਯਕੀਨੀ ਬਣਾਓ ਵੀ ਜਿਹੜੇ ਪਸ਼ੂ ਨੂੰ ਟੀਕਾ ਭਰਾ ਰਹੇ ਹੋ ਉਹਨੂੰ 150-200 ਗ੍ਰਾਮ ਹਰ ਰੋਜ਼ ਦਾ 60 ਤੋਂ 70 ਰੁਪਈਏ ਦਾ ਖਰਚਾ ਪੈਣਾ ਡੇਅਰੀ ਪ੍ਰੀਮਿਕਸ ਦਾ, ਇਹ ਦਿਓ। ਦੇਖੋ, ਤੁਸੀਂ ਲਾਓਗੇ 20 ਦਿਨ ਦੇ ਵਿੱਚ ਤੁਹਾਡਾ 1400-1500 ਰੁਪਏ ਦਾ ਖਰਚਾ ਪੈਣਾ। ਪਰ ਅੱਜ ਕੱਲ੍ਹ ਜਿਹੜੇ ਵਧੀਆ ਸੀਮਨ ਨੇ ਉਹਨਾਂ ਦਾ ਵੀ ਕੋਈ ਰੇਟ ਘੱਟ ਨਹੀਂ ਹੈਗਾ। ਸੋਚ ਲਓ ਵੀ ਜੇ ਸਾਡਾ ਮਿਸ ਹੋ ਗਈ ਹੀਟ ਤਾਂ ਉਹ ਕਿੱਥੇ ਜਾ ਲੱਗਣੀ ਹੈ, ਔਰ 20 ਦਿਨ ਦਾ ਜਿਹੜਾ ਖਰਚਾ ਉਹ ਅਲੱਗ ਪੈਣਾ। ਸੋ ਅਖੀਰ 'ਤੇ ਹੈਗਾ ਦੁੱਧ ਵਾਲੀ ਗੱਲ। ਦੇਖੋ, ਜਿਹੜੇ ਪਸ਼ੂ ਦੁੱਧ ਵਾਲੇ ਹੈ ਉਹਨਾਂ 'ਚ ਯਕੀਨੀ ਬਣਾਓ ਵੀ ਕੈਲਸ਼ੀਅਮ, ਫਾਸਫੋਰਸ ਅਤੇ ਮੈਗਨੀਸ਼ੀਅਮ, ਇਹ ਤਿੰਨ ਤੱਤ ਇਹੋ ਜਿਹੇ ਆ ਜਿਨ੍ਹਾਂ ਦੀ ਪੂਰਤੀ ਕਰਨੀ ਬਹੁਤ ਜ਼ਰੂਰੀ ਹੈ। ਮੰਨ ਲਓ ਅਸੀਂ ਕਹਿੰਦੇ ਹਾਂ ਵੀ ਜਿਹੜਾ 10 ਲੀਟਰ ਵਾਲਾ ਪਸ਼ੂ ਹੈ, ਮੱਝ ਹੈ, ਗਾਂ, ਉਹਨੂੰ 90 ਗ੍ਰਾਮ ਕੈਲਸ਼ੀਅਮ ਅਤੇ 60 ਗ੍ਰਾਮ ਫਾਸਫੋਰਸ ਚਾਹੀਦਾ। ਹੁਣ ਦੇਖੋ, ਗੱਲ ਇਹ ਹੈ, ਇਹ 25, 30, 40 ਗ੍ਰਾਮ ਜਿਹੜੇ ਹੈਗੇ ਚਲੇਟਡ ਮਿਨਰਲ ਆਉਂਦੇ, ਉਹਨਾਂ ਨਾਲ ਨਹੀਂ ਪੂਰਾ ਹੋਣਾ। ਇਹ ਤੁਹਾਨੂੰ ਵਧੀਆ ਕੁਆਲਿਟੀ ਦਾ ਡੇਅਰੀ ਪ੍ਰੀਮਿਕਸ ਉਹੀ 150-200 ਗ੍ਰਾਮ, ਜੇ 30 ਲੀਟਰ ਵਾਲੀ ਕੋਈ ਗਾਂ ਹੈ ਤਾਂ 300 ਗ੍ਰਾਮ ਤੱਕ ਦੇਣਾ ਪੈਣਾ। ਸੂਏ ਇੱਦਾਂ ਹੀ ਵਧਣੇ ਆ, ਦੁੱਧ ਇੱਦਾਂ ਹੀ ਵਧਣਾ, ਬਿਮਾਰੀਆਂ ਇੱਦਾਂ ਹੀ ਘਟਣੀਆਂ। ਦੇਖੋ, ਤੁਹਾਡੀ FEED ਮਾੜੀ ਮੋਟੀ ਉੱਪਰ ਥੱਲੇ ਹੋ ਸਕਦੀ ਵੀ ਅਨਾਜ ਘੱਟ ਪੈ ਗਿਆ, ਖਲ ਵੱਧ ਪੈ ਗਈ, ਜਾਂ ਅਨਾਜ ਵੱਧ ਪੈ ਗਿਆ, ਖਲ ਘੱਟ ਪੈ ਗਈ, ਪਰ ਜਿਹੜਾ ਪ੍ਰੀਮਿਕਸ ਹੈ ਇਹਦਾ ਕੋਈ ਤੋੜ ਨਹੀਂ। ਜਿੰਨੀ ਦੇਰ ਤੱਕ ਤੁਹਾਡੇ ਸਾਰੇ ਪਸ਼ੂ ਗੱਭਣ ਨਹੀਂ ਹੁੰਦੇ, ਇਹਨੂੰ ਦੱਬ ਕੇ ਰੱਖੋ। FEED ਕਿਲੋ ਘੱਟ ਵੀ ਪੈ ਜੂ, ਕੋਈ ਗੱਲ ਨਹੀਂ।
ਗੁੜ ਸ਼ੱਕਰ ਵਧੀਆ ਪ੍ਰੀਮਿਕਸ, ਪਸ਼ੂਆਂ ਨੂੰ ਹਵਾ ਤੋਂ ਬਚਾ ਕੇ ਰੱਖਣਾ, ਇਹ ਅਗਲੇ 1.5-2 ਮਹੀਨੇ ਦੇ ਸਾਡੇ ਜ਼ਰੂਰੀ ਨੁਕਤੇ ਹੈ। ਕਿਉਂਕਿ ਜਿੰਨੀਆਂ ਮੱਝਾਂ ਦੁੱਧ ਤੋੜ ਰਹੀਆਂ, ਜਿੰਨੇ ਬੰਦਿਆਂ ਦਾ ਮੈਨੂੰ ਫੋਨ ਆਉਂਦਾ, ਮੈਂ ਉਹਨਾਂ ਨੂੰ ਦੋ ਹੀ ਚੀਜ਼ਾਂ ਦੱਸਦਾ, ਹਵਾ ਤੋਂ ਬਚਾ ਕੇ ਰੱਖੋ, ਗੁੜ ਸ਼ੱਕਰ ਅਤੇ ਨਾਲ ਹੀਟਰ ਲਾ ਕੇ ਰੱਖੋ। ਖੁਰਾਕ ਤਾਂ ਨਾਲ ਹੈ ਹੀ ਹੈ। ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਬਾਕੀ ਦੇਖੋ ਕੀ ਗੱਲ ਹੈ, ਬਹੁਤ ਸਾਰੇ ਲੋਕ ਇੱਕ ਹੋਰ ਗੱਲ ਪੁੱਛਦੇ ਆ, ਉਹ ਹੈਗਾ ਵੀ ਜਿਹੜੇ ਸਾਡੇ ਪਸ਼ੂ ਬੈਠਦੇ ਆ ਬਹੁਤ ਜ਼ਿਆਦਾ, ਮੰਨ ਲਓ ਪਸ਼ੂ ਬਹਿ ਗਿਆ ਅਤੇ ਉੱਠ ਨਹੀਂ ਰਿਹਾ ਸੀ, ਬੋਤਲਾਂ ਵੀ ਲਵਾ ਲਈਆਂ, ਇਹਨਾਂ ਦਾ ਮੇਨ ਕਾਰਨ ਇਹ ਹੈ, ਇਹ ਪਸ਼ੂ ਉਦੋਂ ਤੱਕ ਨਹੀਂ ਉੱਠਦੇ ਜਦੋਂ ਤੱਕ ਇਹਨਾਂ ਦਾ ਟੈਂਪਰੇਚਰ ਨਹੀਂ ਚੱਕਿਆ ਜਾਂਦਾ। ਸੋ ਇਹ ਤੁਸੀਂ ਧਿਆਨ ਰੱਖੋ ਵੀ ਜੇ ਪਸ਼ੂ ਤੁਹਾਡਾ ਬੈਠ ਰਿਹਾ, ਜੇ ਥੱਲੇ ਗਿੱਲਾ ਹੈ ਤਾਂ ਉਹਨੂੰ ਛਾਤੀ ਤੋਂ ਠੰਡ ਚੜ੍ਹੀ ਜਾਣੀ ਹੈ, ਢਿੱਡ ਤੋਂ ਠੰਡ ਚੜ੍ਹੀ ਜਾਣੀ ਹੈ, ਉਹਨੇ ਉੱਠਣਾ ਨਹੀਂ ਹੈਗਾ। ਇਸ ਕਰਕੇ ਉਸ ਪਸ਼ੂ ਦਾ ਮੇਨ ਕੀ ਹੈ, ਅਸੀਂ ਇੱਕ ਵਾਰੀ ਉਹਨੂੰ ਪਲਟੀ ਦਵਾ ਕੇ ਥੱਲੇ ਉਹਦੇ ਬਿਲਕੁਲ ਸੁੱਕ ਵਿਛਾਈਏ ਅਤੇ ਉਹੀ ਗੱਲ ਹੀਟਰ ਲਾਈਏ। ਟੈਂਪਰੇਚਰ ਇਕੱਲਾ ਦਵਾਈ ਨੇ ਨਹੀਂ ਚੱਕਣਾ, ਕਿਉਂਕਿ ਮਸਲਾ ਇੰਨਾ ਜ਼ਿਆਦਾ, ਮੈਨੂੰ ਰੋਜ਼ 100 ਤੋਂ ਵੱਧ ਮੈਸੇਜ ਆ ਜਾਂਦਾ, ਦਵਾਈਆਂ ਲੋਕ ਬਦਲੀ ਜਾਂਦੇ, ਨਹੀਂ ਦਵਾਈਆਂ ਵਾਲਾ ਮਸਲਾ ਹੈਗਾ, ਇਹ ਖੁਰਾਕੀ ਮਸਲੇ ਹੈ। ਔਰ ਮੈਂ ਹਮੇਸ਼ਾ ਕਹਿੰਦਾ ਵੀ ਖੁਰਾਕੀ ਮਸਲੇ ਖੁਰਾਕ ਨਾਲ ਹੱਲ ਹੋਣੇ ਹੈ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਅਤੇ ਬਾਕੀ ਜਿਨ੍ਹਾਂ ਨੇ ਵੀ ਕਿਤਾਬ ਖਰੀਦੀ ਹੈ ਜੀ, ਬਹੁਤ ਧੰਨਵਾਦ ਸਾਰਿਆਂ ਦਾ। ਬਸ ਬੇਨਤੀ ਇੱਕੋ ਹੀ ਹੈ ਵੀ ਇਹਦੇ ਜਿਹੜੇ ਨੁਸਖੇ ਹੈਗੇ ਆਪਾਂ ਲਾਗੂ ਕਰਨੇ ਹੈ। ਬਹੁਤ ਸਾਰੇ ਲੋਕਾਂ ਨੂੰ ਪਹਿਲਾਂ ਲੱਗਦਾ ਸੀਗਾ ਵੀ ਇਹ ਕਿਤਾਬ ਦੀ ਕੀਮਤ ਬਹੁਤ ਜ਼ਿਆਦਾ, 400 450, ਪਰ ਗੱਲ ਹੈ ਇਹ ਕਿਤਾਬ ਨਾ ਤਾਂ ਵਪਾਰ ਵਾਸਤੇ ਹੈ, ਨਾ ਇਹ ਕਮਾਈ ਵਾਸਤੇ ਹੈ। ਇਹ ਤੁਹਾਡੇ ਰੋਜ਼ ਦੇ ਇੰਨੇ ਪੈਸੇ ਮੋੜੂਗੀ 2-4 ਪਸ਼ੂਆਂ ਵਾਲੇ, ਜਿਹੜੇ ਜ਼ਿਆਦਾ ਵਾਲਾ ਉਹ ਤਾਂ ਤੁਸੀਂ ਹਿਸਾਬ ਨਹੀਂ ਲਾ ਸਕਦੇ ਕਿੰਨਾ ਹੋਊਗਾ। ਸੋ ਧੰਨਵਾਦ ਜੀ। ਕੋਈ ਸਵਾਲ ਹੋਵੇ ਤੁਸੀਂ WhatsApp ਕਰ ਸਕਦੇ ਹੋ। ਅੱਜ ਕੱਲ੍ਹ ਬਹੁਤ ਕੰਮ ਹੁੰਦਾ, ਫੋਨ ਸੁਣਨ ਦਾ ਟਾਈਮ ਨਹੀਂ ਹੁੰਦਾ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।